ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਕੀ ਹੋਈ ਜਾਂਦੇ ਨੇ, ਕਿੱਧਰ ਦਾ ਕਿੱਧਰ ਜਿਹੜੇ ਲੋਕ ਨੇ ਇੰਨੇ ਕੁ ਜ਼ਿਆਦਾ ਉਹਨਾਂ ਦੇ ਖੂਨ ਗਰਮ ਹੋ ਚੁੱਕੇ ਨੇ ਕਿ ਬੰਦਾ ਤਾਂ ਉਹਨਾਂ ਨੇ ਗਾਜਰ ਮੂਲੀ ਸਮਝਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਐਸਾ ਮਾਮਲਾ ਜਿਹੜਾ ਹੈ ਉਹ ਮਜੀਠੇ ਦੇ 4 ਕਿਲੋਮੀਟਰ ਨੇੜਲੇ ਪਿੰਡ ਕੱਥੂ ਨੰਗਲ ਤੋਂ ਸਾਹਮਣੇ ਆਇਆ, ਜਿੱਥੇ ਪੈਟਰੋਲ ਪੰਪ ਬੰਦ ਸੀਗਾ ਤਾਂ ਦੋ ਵਿਅਕਤੀ ਆਉਂਦੇ ਨੇ, ਉਹਨਾਂ ਵੱਲੋਂ ਜਿਹੜਾ ਮੂੰਹ ਢੱਕਿਆ ਹੁੰਦਾ ਆ ਤਾਂ ਪੰਪ ਤੇ ਪੈਟਰੋਲ ਪਵਾਉਣ ਵਾਸਤੇ ਕਿਹਾ ਜਾਂਦਾ, ਤਾਂ ਉਹਨਾਂ ਵੱਲੋਂ ਜਦੋਂ ਪੰਪ ਦੇ ਕਰਿੰਦਿਆਂ ਦੇ ਵੱਲੋਂ ਜਦੋਂ ਨਾਂਹ ਕੀਤੀ ਜਾਂਦੀ ਹੈ ਤਾਂ ਜਬਰਨ ਜਿਹੜੇ ਆ ਉਹ ਜਿਹੜਾ ਪੈਟਰੋਲ ਪੰਪ ਦੇ ਅੰਦਰ ਜਿਹੜਾ ਦਫ਼ਤਰ ਬਣਿਆ ਹੁੰਦਾ ਆ ਉਹਦੇ ਵਿੱਚ ਜਿਹੜਾ ਆ ਉਹ ਵੜ ਜਾਂਦੇ ਨੇ ਤਾਂ ਉੱਥੇ ਜਾ ਕੇ ਗੋਲੀ ਚਲਾ ਦਿੰਦੇ ਨੇ ਤੇ ਗੋਲੀ ਜਿਹੜੀ ਆ ਇੱਕ ਕਰਿੰਦੇ ਦੇ ਲੱਗੀ ਹੈ, ਜਿਹਦੇ ਕਾਰਨ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਹੋਰ ਵਿਅਕਤੀ ਤੇ ਜਿਹੜੀ ਗੋਲੀ ਲੱਗੀ ਆ ਤਾਂ ਉਸ ਦੀ ਜਿਹੜੀ ਹਾਲਤ ਜਿਹੜੀ ਆ ਉਹ ਗੰਭੀਰ ਦੱਸੀ ਜਾ ਰਹੀ ਹੈ। ਪਰ ਆਪਣੇ ਆਪ ਦੇ ਵਿੱਚ ਇੱਕ ਵੱਡਾ ਜਿਹੜਾ ਸਵਾਲ ਉਹ ਇਹ ਖੜਾ ਹੁੰਦਾ ਹੈ ਕਿ ਸ਼ਰੇਆਮ ਐਸੀਆਂ ਵਾਰਦਾਤਾਂ ਨੂੰ ਅੰਜਾਮ ਲੋਕ ਦੇ ਰਹੇ ਨੇ ਤਾਂ police ਵੱਲੋਂ ਜਿਹੜਾ ਆ ਉਹ ਲਗਾਤਾਰ ਜਿਹੜੇ ਇਹਨਾਂ ਨੂੰ ਫੜ ਕੇ ਜਿਹੜਾ ਉਹ ਸਲਾਖਾਂ ਦੇ ਪਿੱਛੇ ਵੀ ਧੱਕਿਆ ਜਾ ਰਿਹਾ, ਪਰ ਜਦੋਂ ਇਹ ਬਾਹਰ ਆਉਂਦੇ ਨੇ ਤੇ ਆਪਣੀਆਂ ਐਸੀਆਂ ਹਰਕਤਾਂ ਤੋਂ ਇਹ ਬਾਜ਼ ਨਹੀਂ ਆਉਂਦੇ।
ਤੇ ਵਾਰਦਾਤ ਹੋਈ ਹੈ, ਉਸ ਸੰਬੰਧੀ ਜਾਣਕਾਰੀ ਦਿਓ ਜੀ।
ਕੋਈ 8 ਵਜੇ ਦੇ ਕਰੀਬ ਤਿੰਨ ਅਣਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਬੱਧੇ ਆ ਤੇ ਸਿੱਧਾ ਹੀ ਦਫ਼ਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੇਲ ਪਾਉਣਾ, ਉਹਨੇ ਕਿਹਾ ਪੰਪ ਬੰਦ ਹੋ ਗਿਆ। ਮੁੜ ਕੇ ਉਹਨਾਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਇੱਕ ਦੀ ਛਾਤੀ 'ਚ ਵੱਜੀ ਆ, ਉਹ ਤਾਂ ਪੂਰਾ ਹੋ ਗਿਆ ਤੇ ਜਿਹੜਾ ਦੂਜਾ ਸੀ ਉਹ ਉਹਦੇ ਮੂੰਹ 'ਚ ਵੱਜੀ ਆ, ਉਹਦਾ ਜਬਾੜਾ ਜਿਹੜਾ ਉੱਡ ਗਿਆ। ਇਸ ਕਰਕੇ ਜਿਹੜੇ ਆ ਉਹ ਸਾਰੇ ਮੁੜ ਕੇ ਉਹ ਭੱਜ ਗਏ ਆ ਸਾਰੇ।
ਤੁਸੀਂ ਕਿੱਦਾਂ ਵੇਖਦੇ ਜੇ, ਲੁੱਟ ਖੋਹ ਦੀ ਨੀਅਤ ਨਾਲ ਆਏ ਸੀ ਜਾਂ ਬੰਦੇ ਮਾਰਨ ਆਏ ਸੀਗੇ?
ਬਹੁਤ ਨਹੀਂ ਨਹੀਂ, ਪੈਸੇ ਤਾਂ ਮੰਗੇ ਹੀ ਨਹੀਂ, ਲੁੱਟ ਤੋਂ ਪੈਸੇ ਤਾਂ ਉੱਥੇ ਪਏ, ਨਾ ਕੋਈ ਗੱਲ ਨਾ ਕੋਈ ਪੈਸਾ ਦਾ, ਸਿੱਧਾ ਆਉਂਦਿਆਂ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਹੈ ਜੀ ਆਉਂਦਿਆਂ ਹੀ, ਕਿਉਂਕਿ ਉਹ ਕਿਹੜੇ ਕੋਈ ਵੀ ਵਿਚਾਰੇ ਬੈਠੇ ਸੀ ਉਤਰਾ ਹੀ, ਉਹ ਕਿਹੜਾ ਵੀ ਪੰਪ ਤਾਂ ਬੰਦ ਕਰਕੇ ਬੈਠੇ ਸੀ ਉਹ, ਉਹ ਆਏ ਆ ਸਿੱਧੇ ਉਹਨਾਂ ਹਮਲਾ ਹੀ ਕੀਤਾ ਬਸ ਆਉਂਦੇ ਹੀ ਗੋਲੀਆਂ ਚਲਾਈ।
ਤੁਸੀਂ ਕਿੱਦਾਂ ਵੇਖਦੇ ਜੇ, ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ, ਗੈਂਗਸਟਰ ਬਾਹਰ ਆ ਕੋਈ ਉਹਨਾਂ ਦੇ ਵੱਲੋਂ ਕੀਤਾ ਹੋਇਆ ਕਾਰਾ ਕਿ ਜਾਂ ਕੋਈ ਹੋਰ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਇਹ ਤਾਂ ਵੇਖੋ ਜੀ, ਹੁਣ ਇਹ police ਦੀ ਜਿਹੜੀ ਆ ਤਫਤੀਸ਼ ਹੋਊਗੀ ਇਹਨਾਂ ਦੀ, ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ, ਉਹ ਤੋਂ ਪਤਾ ਲੱਗੂਗਾ ਇਹ ਕੀ ਆ ਜੀ। ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ, ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ। ਤੁਸੀਂ ਵੇਖ ਲਓ ਵੀ ਦਿਨ ਦਿਹਾੜੇ ਜਿਹੜੇ ਆ ਸ਼ਰੇਆਮ ਹੀ ਆਣ ਕੇ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦਾ ਮੂੰਹ ਜਿਹੜਾ ਉਹਦੇ ਵੀ ਗੋਲੀਆਂ ਵੱਜੀਆਂ।
ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ, ਕੋਈ ਇਹਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਉਹਨਾਂ ਨੇ ਵੀ ਅਕਾਲੀ ਆਗੂਆਂ ਤੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈਦਾ ਕੀਤੀ ਜਾਵੇ?
ਦੇਖੋ, ਇਹ ਤਾਂ ਪਹਿਲਾਂ ਪਿਛਲੇ ਹਫ਼ਤੇ ਤੋਂ ਵੀ ਜਿਹੜੀਆਂ ਸ਼ਰੇਆਮ ਵੀਡੀਓ ਆਡੀਓ ਆ ਰਹੀਆਂ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਉਹ ਚੱਲ ਰਿਹਾ ਸਾਰਾ ਕੁਝ ਹੀ, ਜੋ ਕੁਝ ਹਾਲਾਤ ਜੋ ਬਣੇ ਪਏ ਅੱਜ ਤੁਹਾਡੇ ਸਾਹਮਣੇ ਦਿਖ ਰਹੇ ਆ।
ਉਹਦੇ ਤਹਿਤ ਹੀ ਅੱਜ ਇਹ ਜਿਹੜੀ ਵਾਰਦਾਤ ਹੋ ਗਈ ਇੱਥੇ।
ਸਰਕਾਰ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਮੰਗ ਇਹ ਆ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੋਰ ਸਖਤ ਕੀਤਾ ਜਾਵੇ, ਲੋਕਾਂ ਨੂੰ ਸੇਫ ਬਣਾਇਆ ਜਾਵੇ। ਇਸ ਤਰ੍ਹਾਂ ਜਿਹੜੇ ਹਾਲਾਤ ਹੈ, ਕਿਸ ਤਰ੍ਹਾਂ ਫਿਰ ਜੀਣਾ ਹਾਲਾਤ ਹੋ ਜੂ, ਕਿਸ ਤਰ੍ਹਾਂ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਣਗੇ, ਜਾਂ ਜੇ ਸਾਡੇ ਵਰਗੇ ਬੰਦਿਆਂ ਦੇ ਇਹ ਹਾਲਾਤ ਆ ਤੇ ਆਮ ਬੰਦਿਆਂ
ਟਾਈਮ ਕਦੇ ਨਾ ਦੇਖਿਆ ਕਿਸੇ ਨੇ। ਤੁਸੀਂ 50 ਸਾਲ ਤੋਂ ਉੱਪਰ ਆ ਸੀ ਜੀ। 5 ਵਜੇ ਲੋਕ ਇੱਥੇ ਘਰਾਂ 'ਚ ਚਲੇ ਜਾਂਦੇ ਨੇ। ਅਸੀਂ ਤਾਂ ਆਲਾ ਅਫਸਰਾਂ ਚੰਡੀਗੜ੍ਹ ਬੈਠਿਆਂ ਨੂੰ ਕਹਿੰਦੇ ਆ ਇੱਥੇ ਆ ਕੇ ਮਾਹੌਲ ਦੇਖਣ। ਇੱਕ ਪੰਪ ਆ ਸਾਈਡ ਤੇ, ਸਾਰਿਆਂ ਨੂੰ ਪਤਾ ਵੀ ਕਿੰਨਾ ਕੁ ਚੱਲਦਾ ਹੋਣਾ। ਲੁੱਟ ਦੀ ਵਾਰਦਾਤ ਤਾਂ ਹੈ ਨਹੀਂ। ਬੰਦੇ ਕਤਲ ਦੀ ਉਹਦੇ ਨਾਲ ਆਈ ਸੀ, ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ, ਦੂਜਾ ਮਸਾਂ ਬਚਿਆ। ਇਸ ਤਾਂ ਇਹ ਕਰਾਂਗੇ, ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਪਾਸੇ ਦੇਖੇ, ਲੋਕਾਂ ਦੀ ਜਾਨ ਸੁਰੱਖਿਅਤ ਕਰੇ। ਆ ਸਾਹਮਣੇ ਰੋਡ ਆ, ਤੁਸੀਂ ਖੜ੍ਹ ਜਾਓ ਇੱਥੇ, 6 ਵਜੇ ਤੋਂ ਬਾਅਦ ਬੰਦਾ ਨਹੀਂ ਦਿੰਦਾ ਇੱਥੇ।
ਇਹ ਅਕਾਲੀ ਆਗੂਆਂ ਦੇ ਟਿਕਾਣਿਆਂ ਦੇ ਉੱਤੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਜੀ?
ਇਸ ਤੇ ਕਹਿੰਦਾ ਬਰੀਕੀ ਨਾਲ ਇਹਦੀ ਤਹਿਕੀਕਾਤ ਹੋਵੇ ਜੀ। ਹਫ਼ਤਾ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਛ ਹੋ ਰਿਹਾ ਮਜੀਠੇ 'ਚ ਜਾਂ ਆਲੇ ਦੁਆਲੇ ਦੇ ਇਲਾਕਿਆਂ 'ਚ। ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਬਰੀਕੀ ਨਾਲ।
ਪਹਿਲੇ ਜਿਹੜੀਆਂ ਵਾਰਦਾਤਾਂ ਹੋਈਆਂ ਉਹਨਾਂ ਦੇ ਸੰਬੰਧ ਵਿੱਚ ਅਜੇ ਤੱਕ ਕੋਈ ਇਹਨਾਂ ਕੋਲ ਗ੍ਰਿਫਤਾਰੀ ਨਹੀਂ ਹੋਈ, ਕੋਈ ਟਰੇਸ ਨਹੀਂ ਹੋਇਆ। ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ police?
ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਪਹਿਲਾਂ ਆਪਾਂ ਪਤਾ ਹੀ ਹੈ ਕੀ ਹੋਇਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ police ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਿਵਾਇਆ ਜਾ ਸਕੇ ਬੰਦਿਆਂ ਨੂੰ।
ਠੀਕ ਹੈ ਜੀ। ਜਾਇਜ਼ਾ ਲਿਆ ਜੀ।
ਇਹ ਮਜੀਠਾ ਕੱਥੂ ਨੰਗਲ ਰੋਡ ਤੇ bharat ਪੈਟਰੋਲੀਅਮ ਦਾ ਪੰਪ ਹੈ ਜੀ। ਪੰਪ ਜਿਹੜਾ ਕਿ 6 ਵਜੇ ਇਹ ਬੰਦ ਹੋ ਜਾਂਦਾ। ਇਹਨਾਂ ਦੇ ਤਿੰਨ ਬੰਦੇ ਗੌਤਮ, ਅਮਿਤ ਤੇ ਅਰਪਣ, ਉਹ ਬੰਦ ਕਰਕੇ ਪੰਪ ਨੂੰ ਕਮਰੇ ਸੀਗੇ। ਤਿੰਨ ਨੌਜਵਾਨ ਇੱਕ ਗੱਡੀ 'ਚ ਆਏ ਆ ਜੀ, ਜਿਨ੍ਹਾਂ ਲੁੱਟ ਦੀ ਵਾਰਦਾਤ ਨਾਲ ਪਹਿਲਾਂ ਦਰਵਾਜ਼ਾ ਖੁਲ੍ਹਾਇਆ ਟੈਂਕੀ ਫੁੱਲ ਕਰਾਉਣ ਲਈ, ਔਰ ਉਸ ਤੋਂ ਬਾਅਦ ਜਦੋਂ ਲੁੱਟ ਨੂੰ ਅੰਜਾਮ ਦਿੱਤਾ ਇਹਨਾਂ ਨੇ, ਆਪਸ ਦੇ ਵਿੱਚ ਬਚਾਉਣ ਖਾਤਰ ਇਹਨਾਂ ਦੀ ਹੱਥੋਂ ਪਾਈ ਵੀ ਹੋਈ ਹੈ। ਹੱਥੋਂ ਪਾਈ ਦੌਰਾਨ ਜਿਹੜਾ ਉਹਨਾਂ ਕੋਲ ਪਿਸਟਲ ਸੀ, ਉਹਦੇ ਨਾਲ ਸਿੱਧੀਆਂ ਗੋਲੀਆਂ ਚਲਾਉਣ ਕਰਕੇ ਜਿਹੜੀ ਗੌਤਮ ਦੀ ਡੈਥ ਹੋ ਗਈ ਉਹਦੀ, ਐਂਡ ਅਰਪਣ ਜਿਹੜਾ ਉਹ ਇੰਜਰਡ ਹੈ। ਬਾਕੀ ਜਿਹੜੀ ਮੁੱਢਲੀ ਤਫਤੀਸ਼ ਇਹੀ ਹੈ ਜੀ, ਆਉਣ ਵਾਲਾ ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਕੋਈ ਕੈਸ਼ ਵਗੈਰਾ ਉਹ ਨਹੀਂ ਫੜਿਆ ਇੱਥੋਂ ਜੀ?
ਨਹੀਂ, ਅਜੇ ਤੱਕ ਨਹੀਂ ਜੀ ਕੈਸ਼ ਬਾਰੇ ਕਲੀਅਰ ਹੋਇਆ ਕੁਛ।
ਮਜੀਠੇ ਏਰੀਆ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ। ਪਹਿਲਾਂ ਠੇਕੇ ਦੇ ਉੱਤੇ ਹੋਈ ਆ, ਬਾਅਦ ਵਿੱਚ ਇੱਕ ਹੋਰ ਹੋਈ ਆ, ਹੁਣ ਤੀਸਰੀ ਲਗਾਤਾਰ ਵਾਰਦਾਤ ਹੈ ਜੀ। ਇਹਦੇ ਬਾਰੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੀ ਆਹ ਵਾਰਦਾਤ ਹੈ ਤਾਂ ਮੈਂ ਯਕੀਨ ਦਿਵਾਉਣਾ ਜੀ, ਇਹਨੂੰ ਛੇਤੀ ਤੋਂ ਛੇਤੀ ਅਸੀਂ ਹੱਲ ਕਰਾਂਗੇ ਜੀ। ਬਾਕੀ ਮੇਰੀ ਪੋਸਟਿੰਗ ਹੋਈ ਨੂੰ ਇੱਥੇ 2-4 ਦਿਨ ਹੀ ਹੋਏ।
ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ? ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ?
ਅਜੇ ਤਾਂ ਤੁਹਾਨੂੰ ਤਫਤੀਸ਼ ਦਾ ਵਿਸ਼ਾ ਜੀ ਇਹ ਕੀ ਹੈ। ਅਜੇ ਤਾਂ ਖੰਗਾਲਾਂਗੇ ਇਹਨੂੰ ਚੰਗੀ ਤਰ੍ਹਾਂ ਵੀ ਜੋ ਵੀ ਹੋਇਆ ਉਹਦੇ ਬਾਰੇ ਤੁਹਾਨੂੰ।
ਤੁਹਾਡੀ ਤਫਤੀਸ਼ ਦੇ ਦੌਰਾਨ ਕਿੱਦਾਂ ਆਇਆ ਜੀ, ਮਜੀਠੇ ਵੱਲੋਂ ਆਏ ਨੇ ਲੁਟੇਰੇ, ਕੱਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ?
ਅਜੇ ਤੱਕ ਇਹ ਵੀ ਨਹੀਂ ਪਤਾ, ਅਜੇ ਤਾਂ ਅਸੀਂ ਆਏ ਹਾਂ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।